ਕੀਤਾ ਜਾਣਾ। ਬਹੁਤ ਬਹੁਤ ਮੁਬਾਰਕਬਾਦ ਆ ਸਾਡੇ ਭਰਾ ਨੂੰ। ਲਓ ਗੁਰਲਾਲ ਇਸ ਵੇਲੇ ਕਬੱਡੀ ਪਾ ਰਿਹਾ, ਇਹ ਹੈ ਨੌਜਵਾਨ ਗੁਰਲਾਲ।
ਗੁਰਲਾਲ ਦੀ ਕਬੱਡੀ ਹੈ। ਦੂਜੇ ਪਾਸੇ ਮੇਰੇ ਵੀਰੋ ਚੋਹਲਾ ਸਾਹਿਬ ਦਾ arsh ਹੈ। ਇਹ ਸੁਖਮਨ ਦਾ ਵੀਰ ਹੈ ਜਿਸ ਨੌਜਵਾਨ ਨੇ ਤਕੜਾ ਜੱਫਾ ਲਾ ਦਿੱਤਾ ਹੈ। ਟੋਰਾਂਟੋ ਦੇ ਮੇਰੇ ਵੀਰੋ 2013 ਦੇ ਸੀਜ਼ਨ ਦਾ 84 ਜੱਫੇ ਲਾ ਕੇ yadha Sarpanch Surkhpuria ਲੱਗਿਆ ਹੋਇਆ ਹੈ। ਮਹਿੰਦਰ ਸਿੰਘ ਸੁਰਖਪੁਰੀਏ ਦਾ ਪੇਂਡੂ ਹੈ, ਮੰਗੀ ਦਾ ਪੇਂਡੂ ਹੈ, ਨਾਲ ਚੋਹਲਾ ਸਾਹਿਬ ਦਾ arsh ਲੱਗਿਆ ਹੋਇਆ ਹੈ, ਨਾਲ ਬਿੱਟੂ ਹੈ। ਪਰ ਆਹ ਏ ਯਾਦਾ, ਆਓ ਖੁੱਚ ਕੱਢ ਕੇ ਚੋਬਰ ਨੇ ਥੱਲੇ ਸੁੱਟਿਆ। ਆਓ ਦੁਨੀਆ ਏ ਯਾਦਾ ਆਖਦੀ, ਦੁਨੀਆ ਏ ਯਾਦਾ ਆਖਦੀ, ਆਓ ਦੁਨੀਆ ਏ ਯਾਦਾ ਆਖਦੀ, ਢਾਹ ਕੇ ਹਿੱਕ ਤੇ ਜਿਹੜਾ ਬਹਿ ਗਿਆ।
ਵਾਹ ਸਰਪੰਚ ਵੀ ਜੇ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਐ, ਜੇ ਜਿੱਤਣਾ ਤੇ ਜੱਫੇ ਨੇ ਮੰਨਣਾ ਵੀ ਸੁਖਮਨ ਦਾ ਵੀਰ ਆਇਆ ਸੀਗਾ, ਐਨ ਸਿਰੇ ਦੀ ਖੇਡ ਦਿਖਾ ਗਿਆ। ਨਾਲ ਕਹਿੰਦੇ ਬਾਜੂ ਸੁਖਮਨ ਦਾ ਸਾਥੀ ਹੈ ਲਵ ਮਾਲੀਆ। ਆਓ ਸਾਹਮਣੇ ਵੇਖਣਾ ਵੀ arsh, arsh, arsh ਚੋਲੇ ਵਾਲਾ ਲਾਊ ਤਕੜਾ ਜੱਫਾ ਮੇਰੇ ਮਿੱਤਰੋ। ਲੱਗਿਆ ਪਿਆ ਜ਼ੋਰ, ਲੱਗਿਆ ਪਿਆ ਜ਼ੋਰ। ਓ ਬਾਹ ਗੱਭਰੂ ਹੈ, ਆਓ ਬਾਹ ਗੱਭਰੂ ਹੈ। ਸੁੱਖਾ ਰੰਧਾਵਾ ਮਾਣ ਕਰਦਾ ਇਸ ਨੌਜਵਾਨ ਦੀ ਖੇਡ ਤੇ। ਕਲੇਰ ਜੀ ਉਹਨਾਂ ਦਾ।
ਤਿਵਾੜੀ ਵੀਰ ਦੇ ਵੱਲੋਂ 5-500 ਰੁਪਈਆ ਜਿਹੜਾ ਅਗਲਾ ਨੰਬਰ ਲੈ ਕੇ ਜਾਵੇਗਾ ਆਹ ਰੇਡ ਤੇ ਵੀ ਰੁਪਿੰਦਰ। ਹਾਂਜੀ।
ਆਓ ਸਾਹਮਣੇ ਕਬੱਡੀ ਮੇਰੇ ਵੀਰੋ, ਕਬੱਡੀ, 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 ਕਬੱਡੀ ਹੋਈ ਪਈ ਹੈ। ਆ ਐਕਸ਼ਨ, ਐਕਸ਼ਨ। ਇਹ ਕਹਿੰਦਾ ਵੀ ਮੈਂ ਕਿਸੇ ਦੇ ਵਿਰੋਧ ਵਿੱਚ ਐਕਸ਼ਨ ਨਹੀਂ।